ਡੋਲੀ ਤੁਰਨ ਸਮੇਂ ਲੱਗਿਆ ਲਾੜਾ ਰੋਣ ਤੇ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਅਕਸਰ ਡੋਲੀ ਤੁਰਨ ਸਮੇਂ ਤੁਸੀਂ ਕੁੜੀ ਨੂੰ ਤਾਂ ਰੋਂਦਾ ਦੇਖਿਆ ਹੋਵੇਗਾ, ਪਰ ਜੋ ਕਿ ਇਸ ਵੀਡੀਓ ਦੇ ਵਿੱਚ ਲਾੜਾ ਰੋ ਰਿਹਾ ਤੇ ਇਹ ਬੇਹੱਦ ਭਾਵੁਕ ਕਰਕੇ ਰੱਖ ਦੇਣ ਵਾਲੀ ਵੀਡੀਓ, ਜਿੱਥੇ ਕਿ ਦੋਸਤੋ ਲਾੜੇ ਤੋਂ ਆਪਣੀ ਘਰ ਵਾਲੀ ਨਹੀਂ ਰੋਂਦੀ ਦੇਖੀ ਗਈ ਤੇ ਉੱਥੇ ਦੋਸਤੋ ਇਸ ਨੂੰ ਵੀ ਆਪਣੇ ਪਰਿਵਾਰ ਦਾ ਜੀ ਸਮਝਿਆ, ਜਿੱਥੇ ਕਿ ਦੇਖਿਆ ਜਾਵੇ ਕਿ ਇਸ ਲਾੜੇ ਦੇ ਮਨ ਵਿੱਚ ਬੇਹੱਦ ਭਾਵੁਕ ਖਿਆਲ ਆਏ ਹੋਣਗੇ, ਜੋ ਕਿ ਆਪਣੀ ਪਤਨੀ ਨੂੰ ਰੋਂਦਾ ਦੇਖਿਆ ਨਹੀਂ ਗਿਆ। ਤੇ ਦੂਜੇ ਪਾਸੇ ਸਹੁਰਾ ਪਰਿਵਾਰ ਵੀ ਆਪਣੀ ਧੀ ਨੂੰ ਤੋਰਨ ਲੱਗੇ ਰੋ ਰਿਹਾ ਸੀ ਤੇ ਉੱਥੇ ਦੋਸਤੋ ਲਾੜੇ ਦੀਆਂ ਵੀ ਅੱਖਾਂ ਦੇ ਵਿੱਚੋਂ ਆਏ ਹੰਝੂ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੀਆਂ ਹਨ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ, ਸਾਡੇ ਚੈਨਲ ਦੇ ਨਾਲ ਬਣੇ।